ਬੱਚੇ ਪਹਿਲਾਂ ਇੱਕ ਕਲਾਸ 'ਚ 25 ਜਾਂ 28 ਬੱਚੇ ਸੀਗੇ, ਇਹਨਾਂ ਨੇ ਕਲਾਸਿਸ ਦੇ ਵਿੱਚ 40-40 ਬੱਚੇ ਕਰਤੇ ਔਰ ਇਹਨਾਂ ਨੇ ਐਂਡ ਤੇ ਆ ਕੇ ਸੈਕਸ਼ਨ ਘੱਟ ਕੀਤੇ ਆ। ਬੱਚੇ ਸਾਰੇ ਇਕੱਠੀਆਂ ਕਰਤੀਆਂ ਕਲਾਸਾਂ, ਤਿੰਨ ਸੈਕਸ਼ਨ ਤਿੰਨ ਬਣਾਤੇ ਚਾਰ ਤੋਂ, ਤਾਂ ਕਰਕੇ ਇਹਨਾਂ ਨੇ ਐਕਸਟਰਾ ਕੱਢਿਆ। ਮਤਲਬ ਜਿਹੜੇ ਟੀਚਰ ਵੱਧ ਗਏ, ਕਹਿੰਦੇ ਤੁਸੀਂ ਵੱਧ ਗਏ, ਤਾਂ ਕਰਕੇ ਕੱਢਿਆ।
ਆਪਣੀ ਨਵੀਂ ਪਾਲਿਸੀ ਖੇਲਦੇ, ਜੁਆਇਨਿੰਗ ਕਰਨ ਲੱਗੇ ਹੋਰ ਹੁੰਦੇ ਨੇ, ਮਿਡ ਸੈਕਸ਼ਨ 'ਚ ਇਹ ਹੋਰ ਹੁੰਦੇ ਆ। ਸਟਾਰਟਿੰਗ ਇਹਨਾਂ ਨੇ ਕਿਹਾ ਸੀ ਅਸੀਂ 5 ਪੇਡ ਲੀਵਸ ਦੇਵਾਂਗੇ ਸਾਰੇ ਟੀਚਰਸ ਨੂੰ। ਸਰ, ਜਿਹੜੀ ਪਿਛਲੇ ਮੰਥ ਦੀ ਸੈਲਰੀ ਆਈ ਹੈ, ਉਹ ਸਭ ਦੇ ਪੈਸੇ ਕੱਟ ਕੇ ਆਏ ਨੇ।
12 ਤੋਂ ਲੈ ਕੇ 13 ਟੀਚਰਸ ਨੇ, ਇਹ ਤਾਂ ਇਕੱਠੇ ਹੋ ਗਏ, ਹੁਣ ਇਸ ਟਾਈਮ ਕੱਢੇ ਗਏ। ਇਸ ਸਕੂਲ ਦੇ ਵਿੱਚ ਅਸੀਂ ਇਹੀ ਸੁਣਨ ਨੂੰ ਆ ਰਿਹਾ ਹੈਗਾ, ਹਰ ਸਾਲ ਇਹਨਾਂ ਦਾ ਆਹੀ ਕੰਮ ਨੇ, ਪਹਿਲਾਂ ਇਹ ਰੱਖ ਲੈਂਦੇ ਨੇ, ਫਿਰ ਇਹ ਕੱਢ ਦਿੰਦੇ ਨੇ।
ਸਰ, ਵੀਕਲੀ ਟੈਸਟ ਤਾਂ ਹੋ ਰਹੇ ਸੀ, 6 ਮਹੀਨੇ ਤੋਂ ਹੋ ਰਹੇ। 6 ਮਹੀਨੇ ਕੀ Management ਸੁੱਤੀ ਪਈ ਸੀਗੀ? ਤੇ ਉਦੋਂ ਉਹਨਾਂ ਨੂੰ ਕਿਸੇ ਇਹ ਤਾਂ ਮਹੀਨੇ ਜਾਂ ਡੇਢ ਮਹੀਨੇ ਦੇ ਅੰਦਰ ਉਹਨਾਂ ਨੂੰ ਡਿਸੀਜਨ ਲੈ ਲੈਣਾ ਚਾਹੀਦਾ ਸੀ ਕਿ ਕੌਣ ਸਟਾਫ ਅੱਛਾ ਰਿਜ਼ਲਟ ਦੇ ਰਿਹਾ, ਕੌਣ ਨਹੀਂ।
ਅੱਜ ਬੱਚਿਆਂ ਦਾ ਫਿਊਚਰ ਵੀ ਸਟੇਕ ਤੇ ਲਗਾਤਾ ਤੇ ਇਸ ਟਾਈਮ ਤੇ ਟੀਚਰਸ ਦਾ ਫਿਊਚਰ ਵੀ ਖਰਾਬ ਕਰਤਾ, ਕਿਉਂਕਿ ਹੁਣ ਅਸੀਂ ਕਿੱਥੇ ਵੀ ਜਾਵਾਂਗੇ ਜੌਬ ਲੈਣ ਤੇ ਸਾਨੂੰ ਨਹੀਂ ਮਿਲੇਗੀ, ਕਿਉਂਕਿ ਇਹ ਟਾਈਮ ਹੀ ਨਹੀਂ ਹੈ ਵੈਕੈਂਸੀ ਦਾ।
ਸਾਡੇ ਇੱਕ ਮਹੀਨੇ ਦੀ ਸੈਲਰੀ ਆਪਣੇ ਕੋਲ ਸਿਕਿਉਰ ਰੱਖੀ ਸੀਗੀ ਕਿ ਜੇ ਤੁਸੀਂ 31 ਮਾਰਚ ਤੋਂ ਪਹਿਲਾਂ ਪਹਿਲਾਂ ਸਕੂਲ ਛੱਡ ਦਿਓ, ਅਸੀਂ ਉਹ ਸੈਲਰੀ ਨਾ ਦਾਂਗੇ। ਅਸੀਂ ਤਾਂ ਛੱਡਿਆ ਨਹੀਂ, ਇਹਨਾਂ ਨੇ ਆਪ ਨੇ ਹੀ ਸਾਨੂੰ ਕੱਢਤਾ।
ਸਟਾਫ ਨੂੰ ਕੱਢਤਾ, ਪਰ ਕੀ ਅਸੀਂ ਆਦਾ ਬੱਚਾ ਇਸ ਟਾਈਮ ਕੱਢ ਸਕਦੇ ਹਾਂ?
ਠੀਕ ਹੈ।
ਅਸੀਂ ਤਾਂ ਮਜਬੂਰ ਹੋ ਗਏ ਵੀ ਅਸੀਂ ਤਾਂ ਚਾਹੇ ਬੱਚੇ ਨੂੰ ਸਮਝ ਆ ਰਿਹਾ ਚਾਹੇ ਨਹੀਂ ਆ ਰਿਹਾ, ਚਾਹੇ ਸੈਟੀਸਫਾਈ ਨਹੀਂ ਹੈ, ਸਾਨੂੰ ਐਸੇ ਸਕੂਲ 'ਚ ਹੀ ਰੱਖਣੇ ਪੈ ਰਹੇ। 4 ਮਹੀਨੇ ਅਸੀਂ ਐਸੇ ਸਕੂਲ 'ਚ ਹੀ ਕੱਢਾਂਗੇ।
ਇਹ ਨਾਦਰਸ਼ਾਹੀ ਫਰਮਾਨ ਆ, ਲੋਕਤੰਤਰ ਦੇ ਵਿੱਚ ਇਹਦੀ ਕੋਈ ਜਗ੍ਹਾ ਨਹੀਂ। ਮੈਂ ਉਹ ਭੈਣ ਜੀ ਨੂੰ ਕਿਹਾ ਤੇ ਵਿਸ਼ਵਾਸ ਵੀ ਦਵਾਇਆ ਵੀ ਮੈਂ ਇਸ ਤਰ੍ਹਾਂ ਦਾ ਧੱਕਾ ਜਿਹੜਾ ਵੀ ਕਰੂਗਾ, ਮੈਂ ਉਹਦੇ ਵਿਰੁੱਧ ਤੁਹਾਡੇ ਨਾਲ ਖੜੂੰਗਾ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। ਇਸ ਟਾਈਮ Dugri ਇੱਕ ਨਿੱਜੀ ਸਕੂਲ ਦੇ ਵਿੱਚ ਖੜੇ ਹਾਂ, ਜਿੱਥੇ ਕਿ 12 ਅਧਿਆਪਕਾਵਾਂ ਨੂੰ ਕੰਮ ਤੋਂ, ਨੌਕਰੀ ਤੋਂ ਕੱਢਣ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਤਾਂ ਗੱਲਬਾਤ ਕਰਾਂਗੇ। ਸਾਡੇ ਨਾਲ ਅਧਿਆਪਕ ਮੌਜੂਦ ਨੇ ਜਿਨ੍ਹਾਂ ਨੂੰ ਕੰਮ ਦੇ ਵਿੱਚ ਉੱਪਰ ਜਿਹੜਾ ਕਿਹਾ ਗਿਆ ਕਿ ਹੁਣ ਤੁਹਾਨੂੰ ਤੁਹਾਡੀ ਲੋੜ ਨਹੀਂ ਤੇ ਕਿ ਤੁਹਾਨੂੰ ਜਿਹੜਾ ਕੰਮ ਤੋਂ ਕੱਢ ਦਿੱਤਾ ਜਾਂਦਾ ਹੈਗਾ। ਸਵਾਗਤ ਹੈ ਜੀ Ludhiana Live ਤੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਾਨੀਆ ਜੀ, ਮੈਂ ਉਰੇ ਮੈਥਸ ਦੀ ਟੀਚਰ ਹੈਗੀ ਸੀ। ਇਹਨਾਂ ਨੇ ਸਾਨੂੰ
ਸਾਨੀਆ ਜੀ, ਕਿੰਨੀ ਦੇਰ ਤੋਂ ਤੁਸੀਂ ਇਸ ਸਕੂਲ ਦੇ ਵਿੱਚ ਪੜ੍ਹਾ ਰਹੇ ਹੋ?
ਮੈਨੂੰ ਸਰ 8 ਮਹੀਨੇ ਹੋ ਗਏ ਉਰੇ ਪੜ੍ਹਾਉਂਦੇ ਹੋਏ ਨੂੰ।
ਅੱਛਾ ਜੀ, ਤੇ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਨੂੰ ਜਿਹੜਾ ਕੰਮ ਤੋਂ ਕੱਢ ਦਿੱਤਾ ਗਿਆ?
ਸਾਨੂੰ ਜੀ 14 ਨਵੰਬਰ ਨੂੰ, ਸਾਨੂੰ 14 ਨਵੰਬਰ ਨੂੰ ਇਹਨਾਂ ਨੇ 3:40 ਤੇ ਛੁੱਟੀ ਹੁੰਦੀ ਹੈ ਟੀਚਰਸ ਦੀ, 3:40 ਤੇ ਇਹਨਾਂ ਨੂੰ ਸਾਨੂੰ ਦੱਸਿਆ ਇੱਕ ਮੀਟਿੰਗ ਬੁਲਾ ਕੇ ਕਿ ਆਹ ਟੀਚਰਸ ਨੇ ਕੱਲ ਤੋਂ ਆਉਣਾ ਨਹੀਂ ਜੀ।
14 ਨਵੰਬਰ ਨੂੰ।
ਹਾਂਜੀ, ਫਿਰ ਅਸੀਂ 6 ਵਜੇ ਤੱਕ, 3:40 ਤੋਂ ਲੈ ਕੇ 6 ਵਜੇ ਤੱਕ ਉਰੀ ਰਹੇ ਕਿ ਸਾਡੇ ਡਾਇਰੈਕਟਰ ਨਾਲ ਗੱਲਬਾਤ ਕਰਾਈ ਜਾਵੇ ਕਿ ਸਾਡੀ ਕੀ ਮਿਸਟੇਕ ਹੈ, ਕਿਉਂ ਸਾਡੇ ਨਾਲ ਐਵੇਂ ਕੀਤਾ ਜਾ ਰਿਹਾ, ਔਰ ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਗਿਆ।
ਕਿੰਨੇ ਅਧਿਆਪਕਾਂ ਨੂੰ ਜਿਹੜਾ ਕੱਢਿਆ ਗਿਆ ਜੀ ਕੰਮ?
12 ਤੋਂ ਲੈ ਕੇ 13 ਟੀਚਰਸ ਨੇ, ਇਹ ਤਾਂ ਇਕੱਠੇ ਹੋ ਗਏ, ਹੁਣ ਇਸ ਟਾਈਮ ਕੱਢੇ ਗਏ। ਇਸ ਸਕੂਲ ਦੇ ਵਿੱਚ ਅਸੀਂ ਇਹੀ ਸੁਣਨ ਨੂੰ ਆ ਰਿਹਾ ਹੈਗਾ, ਹਰ ਸਾਲ ਇਹਨਾਂ ਦਾ ਆਹੀ ਕੰਮ ਨੇ, ਪਹਿਲਾਂ ਇਹ ਰੱਖ ਲੈਂਦੇ ਨੇ, ਫਿਰ ਇਹ ਕੱਢ ਦਿੰਦੇ ਨੇ।
ਜਦੋਂ ਤੁਹਾਨੂੰ ਰੱਖਿਆ ਗਿਆ ਸੀਗਾ ਤਾਂ ਤੁਹਾਨੂੰ ਕੋਈ ਆਫਰ ਲੈਟਰ ਵਗੈਰਾ ਜੋ ਹੁੰਦੀ ਹੈ, ਸਾਰਾ ਕੁਝ ਮਿਲਿਆ ਸੀਗਾ?
ਹਾਂਜੀ। ਹਾਂਜੀ, ਸਾਡੇ ਕੋਲ ਇਹਨਾਂ ਨੇ ਸਾਨੂੰ ਆਫਰ ਲੈਟਰ ਦਿੱਤਾ ਸੀਗਾ, ਉਸ 'ਚ ਸਾਡੀ ਸੈਲਰੀ।
ਉਹਦੇ ਵਿੱਚ ਕੋਈ ਸ਼ਰਤਾਂ ਸੀਗੀਆਂ ਕਿ ਜਦੋਂ ਮਰਜ਼ੀ ਤੁਹਾਨੂੰ ਕੰਮ ਤੋਂ ਕੱਢ ਸਕਦੇ ਆ ਜਾਂ ਕੋਈ ਇਸ ਤਰ੍ਹਾਂ?
ਹਾਂਜੀ। ਨਹੀਂ ਸਰ, ਐਵੇਂ ਦਾ ਕੁਛ ਨਹੀਂ ਸੀਗਾ ਤੇ ਇਹਨਾਂ ਨੇ ਸਾਡੇ ਇੱਕ ਮਹੀਨੇ ਦੀ ਸੈਲਰੀ ਆਪਣੇ ਕੋਲ ਸਿਕਿਉਰ ਰੱਖੀ ਸੀਗੀ ਕਿ ਜੇ ਤੁਸੀਂ 31 ਮਾਰਚ ਤੋਂ ਪਹਿਲਾਂ ਪਹਿਲਾਂ ਸਕੂਲ ਛੱਡ ਦਿਓ, ਅਸੀਂ ਉਹ ਸੈਲਰੀ ਨਾ ਦਾਂਗੇ। ਅਸੀਂ ਤਾਂ ਛੱਡਿਆ ਨਹੀਂ, ਇਹਨਾਂ ਨੇ ਆਪ ਨੇ ਹੀ ਸਾਨੂੰ ਕੱਢਤਾ।
ਅੱਛਾ, ਤੇ ਹੋਰ ਜਿਹੜੇ ਟੀਚਰ ਅਧਿਆਪਕ ਨੇ ਉਹ ਵੀ ਇੱਥੇ ਹੈਗੇ ਨੇ ਇਸ ਟਾਈਮ ਮੌਜੂਦ?
ਹਾਂਜੀ, ਸਾਰੇ ਅਧਿਆਪਕ ਮੌਜੂਦ ਨੇ।
ਠੀਕ ਹੈ। ਤੇ ਬੱਚੇ ਵੀ ਮੈਂ ਦੇਖ ਰਿਹਾ ਕਿ ਬੱਚੇ ਵੀ ਪ੍ਰੋਟੈਸਟ ਕਰ ਰਹੇ ਨੇ ਤੁਹਾਡੇ ਨਾਲ ਨਾਲ।
ਬਿਲਕੁਲ, ਬੱਚੇ ਕਹਿੰਦੇ ਕਿ ਸਾਨੂੰ ਉਹੀ ਟੀਚਰ ਵਾਪਿਸ ਚਾਹੀਦੇ ਨੇ, ਕਿਉਂਕਿ ਬੱਚਿਆਂ ਨਾਲ ਇੱਕ ਫੁੱਲ ਸੈਸ਼ਨ ਦੇ ਵਿੱਚ ਇੱਕ ਬੌਂਡਿੰਗ ਬਣ ਜਾਂਦੀ ਹੈ। ਇੱਕ ਟੀਚਰ ਨੇ ਪੜ੍ਹਾਇਆ, ਫਿਰ ਕੱਲ੍ਹ ਨੂੰ ਦੂਜਾ ਟੀਚਰ ਆਊਗਾ, ਕਿਸੇ ਹੋਰ ਮੈਥਡ ਨਾਲ ਪੜ੍ਹਾਊਗਾ, ਇਹ ਬਹੁਤ ਫਰਕ ਆ ਜਾਂਦਾ ਹੈ।
ਇਹ ਕਿੰਨਵੀਂ ਤੋਂ ਲੈ ਕੇ ਕਿੰਨਵੀਂ ਤੱਕ ਹੈ ਸਕੂਲ ਇਹ?
ਇਹ ਸਰ, ਇਹ ਛੋਟੀ ਕਲਾਸਿਸ ਤੋਂ ਲੈ ਕੇ KG ਤੋਂ ਲੈ ਕੇ +2 ਤੱਕ ਸਕੂਲ ਹੈ।
ਠੀਕ ਹੈ, ਔਰ ਜਿਹੜੇ ਅਧਿਆਪਕਾਂ ਨੂੰ ਕਿਹਾ ਗਿਆ ਕਿ ਤੁਹਾਡੀ ਹੁਣ ਲੋੜ ਨਹੀਂ, ਉਹ ਕਿਹੜੀਆਂ-ਕਿਹੜੀਆਂ ਕਲਾਸਿਸ ਦੇ?
ਸਰ, ਉਹ ਸਾਰੀਆਂ ਕਲਾਸਿਸ, ਕੋਈ 6ਵੀਂ ਨੂੰ ਪੜ੍ਹਾਉਂਦਾ, ਕੋਈ 9ਵੀਂ ਨੂੰ ਪੜ੍ਹਾਉਂਦਾ, ਕੋਈ 8ਵੀਂ ਨੂੰ ਪੜ੍ਹਾਉਂਦਾ, ਐਵੇਂ ਕਰਕੇ ਜੀ।
ਠੀਕ ਹੈ ਜੀ, ਠੀਕ ਹੈ ਸਾਨੀਆ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਤਾਂ ਇਹ ਉਹ ਸਾਰੇ ਅਧਿਆਪਕ ਨੇ ਜਿਨ੍ਹਾਂ ਨੂੰ ਕਿਹਾ ਗਿਆ ਕਿ ਤੁਹਾਡੀ ਹੁਣ ਜਿਹੜੀ ਜ਼ਰੂਰਤ ਨਹੀਂ ਹੈਗੀ ਹੈ। ਇੱਕ ਪਾਸੇ ਉਧਰਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ ਕਿ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਇਸ ਟਾਈਮ ਥਾਣਾ Dugri ਦੇ ਜਿਹੜੇ ਮੁਲਾਜ਼ਮ ਨੇ ਉਹ ਵੀ ਪਹੁੰਚੇ ਹੋਏ ਨੇ, ਤਮਾਮ ਜਿਹੜਾ ਮੀਡੀਆ ਉਹ ਵੀ ਪਹੁੰਚਿਆ ਹੋਇਆ। ਤਾਂ ਉਧਰ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ, ਮਾਪੇ ਨੇ, ਉਹ ਵੀ ਆਏ ਨੇ। ਤਾਂ ਪੁਲਿਸ ਉਹਨਾਂ ਨੂੰ ਵੀ ਸਮਝਾਉਣ ਦੀ ਗੱਲਬਾਤ ਕਰ ਰਹੀ ਹੈ, ਕੋਸ਼ਿਸ਼ ਕਰ ਰਹੀ ਹੈ। ਤਾਂ ਗੱਲਬਾਤ ਕਰਾਂਗੇ ਅਧਿਆਪਕਾਂ ਨਾਲ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Ludhiana Live ਤੇ। ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਨੂੰ ਹੁਣ ਜਿਹੜਾ ਨੌਕਰੀ ਤੋਂ ਕੱਢ ਦਿੱਤਾ ਗਿਆ?
ਸਰ, ਥਰਸਡੇ ਆਫਟਰਨੂਨ ਦੇ ਵਿੱਚ ਸਾਨੂੰ ਛੁੱਟੀ ਟਾਈਮ ਤੇ ਬੁਲਾਇਆ ਜਾਂਦਾ ਪ੍ਰਿੰਸੀਪਲ ਮੈਮ ਵੱਲੋਂ ਤੇ ਇੱਕ ਮੀਟਿੰਗ ਕੰਡਕਟ ਕੀਤੀ ਜਾਂਦੀ ਹੈ, ਜਿਹਦੇ ਵਿੱਚ 9 ਟੀਚਰਸ ਦੇ ਨਾਮ ਦੱਸੇ ਜਾਂਦੇ ਨੇ ਤੇ ਕਿਹਾ ਜਾਂਦਾ ਹੈ ਕਿ ਅੱਗੇ ਤਿੰਨ ਛੁੱਟੀਆਂ ਨੇ ਤੇ ਮੰਡੇ ਤੋਂ ਤੁਸੀਂ ਨਹੀਂ ਆਣਾ, Management ਨੇ ਡਿਸਾਈਡ ਕੀਤਾ ਤੁਹਾਨੂੰ ਕੱਢਣਾ।
ਤੇ ਕਾਰਨ ਕੋਈ ਵੀ ਨਹੀਂ?
ਕਹਿੰਦੇ ਤੁਸੀਂ ਸਪੇਅਰ ਸਟਾਫ ਹੋ, ਐਕਸਟਰਾ ਸਟਾਫ ਹੋ।
ਸਪੇਅਰ ਸਟਾਫ ਸਰ, ਇਹਨਾਂ ਨੇ ਸੈਕਸ਼ਨ 4-4 ਸੀਗੇ ਕਲਾਸਾਂ ਦੇ, ਉਹ ਤਿੰਨ ਤਿੰਨ ਸੈਕਸ਼ਨ ਇਹਨਾਂ ਨੇ ਕੀਤੇ ਆ। ਬੱਚੇ ਪਹਿਲਾਂ ਇੱਕ ਕਲਾਸ 'ਚ 25 ਜਾਂ 28 ਬੱਚੇ ਸੀਗੇ, ਇਹਨਾਂ ਨੇ ਕਲਾਸਿਸ ਦੇ ਵਿੱਚ 40-40 ਬੱਚੇ ਕਰਤੇ ਔਰ ਇਹਨਾਂ ਨੇ ਐਂਡ ਤੇ ਆ ਕੇ ਸੈਕਸ਼ਨ ਘੱਟ ਕੀਤੇ ਆ। ਬੱਚੇ ਸਾਰੇ ਇਕੱਠੀਆਂ ਕਰਤੀਆਂ ਕਲਾਸਾਂ, ਤਿੰਨ ਸੈਕਸ਼ਨ ਤਿੰਨ ਬਣਾਤੇ ਚਾਰ ਤੋਂ, ਤਾਂ ਕਰਕੇ ਇਹਨਾਂ ਨੇ ਐਕਸਟਰਾ ਕੱਢਿਆ। ਮਤਲਬ ਜਿਹੜੇ ਟੀਚਰ ਵੱਧ ਗਏ, ਕਹਿੰਦੇ ਤੁਸੀਂ ਵੱਧ ਗਏ, ਤਾਂ ਕਰਕੇ ਕੱਢਿਆ।
ਸਰ, ਜਦ ਇਹਨਾਂ ਨੇ ਜੁਆਇਨਿੰਗ ਕਰਵਾਦੀ ਹੈ, ਇਹ ਇੰਟਰਵਿਊਜ਼ ਲੈਂਦੇ ਨੇ, ਡੈਮੋ ਲੈਂਦੇ। ਇਹਨਾਂ ਦੀ ਡਾਟਰ ਤੇ ਸਨ ਇਨ ਲਾਅ ਕੈਨੇਡਾ ਤੋਂ ਆਏ ਸੀਗੇ। ਸਾਡੇ ਇੰਟਰਵਿਊਜ਼ ਡੈਮੋ ਲੈ ਕੇ ਸਾਨੂੰ ਉਹਨਾਂ ਨੇ ਸਿਲੈਕਟ ਕੀਤਾ ਸੀਗਾ। ਸਾਨੂੰ ਉਸ ਟਾਈਮ ਇਹਨਾਂ ਨੇ ਇੰਨੀ ਵੱਡੀ ਵੱਡੀ ਗੱਲਾਂ ਕੀਤੀ ਸੀ ਕਿ ਤੁਸੀਂ ਇਸ ਸੈਲਰੀ ਤੇ ਕੰਮ ਕਰ ਲਓ, ਤੁਹਾਨੂੰ ਅਗਲੇ ਸਾਲ ਅਸੀਂ 15% ਵੱਧ ਕੇ ਸੈਲਰੀ ਦੇਵਾਂਗੇ। ਸਰ, ਮੈਂ ਫਲੈਸ਼ ਕਾਰਡ ਦੀ ਹੈਲਪ ਨਾਲ ਬੱਚਿਆਂ ਨੂੰ ਗ੍ਰਾਮਰ ਕਰਵਾਦੀ ਸੀ, ਸਾਰੇ ਕਰਦੇ ਸੀ। ਸਾਰੇ ਟੀਚਰਸ ਹਾਰਡ ਵਰਕਿੰਗ ਨੇ ਆਪਣੀ ਆਪਣੀ ਸਰ ਸਬਜੈਕਟ ਦੇ ਵਿੱਚ, ਠੀਕ ਹੈ। ਸਰ, ਰਾਤ ਨੂੰ ਇੱਕ ਇੱਕ ਦੋ ਦੋ ਵੱਜ ਜਾਂਦੇ ਨੇ ਫਲੈਸ਼ ਕਾਰਡਸ ਬਣਾ ਬਣਾ ਕੇ, ਗ੍ਰਾਮੈਟੀਕਲ ਚੀਜ਼ਾਂ ਕਰ ਕਰਕੇ ਬੱਚਿਆਂ ਨੂੰ ਅਸੀਂ ਐਕਟ ਕਰ ਕਰਕੇ ਚੀਜ਼ਾਂ ਸਮਝਾਉਂਦੇ ਹੈਗੇ ਆ, ਠੀਕ ਹੈ। ਜਿਹੜੇ ਕੈਪੇਬਲ ਟੀਚਰਸ ਨੇ ਉਹ ਇਹ ਕੱਢ ਦਿੰਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਕਿ ਅਗਲੇ ਸਾਲ ਉਹ ਇੰਕਰੀਮੈਂਟ ਮੰਗਣਗੀਆਂ, ਠੀਕ ਹੈ। ਇਹ ਆਪਣੀ ਨਵੀਂ ਪਾਲਿਸੀ ਖੇਲਦੇ, ਜੁਆਇਨਿੰਗ ਕਰਨ ਲੱਗੇ ਹੋਰ ਹੁੰਦੇ ਨੇ, ਮਿਡ ਸੈਕਸ਼ਨ 'ਚ ਇਹ ਹੋਰ ਹੁੰਦੇ ਆ। ਸਟਾਰਟਿੰਗ ਇਹਨਾਂ ਨੇ ਕਿਹਾ ਸੀ ਅਸੀਂ 5 ਪੇਡ ਲੀਵਸ ਦੇਵਾਂਗੇ ਸਾਰੇ ਟੀਚਰਸ ਨੂੰ। ਸਰ, ਜਿਹੜੀ ਪਿਛਲੇ ਮੰਥ ਦੀ ਸੈਲਰੀ ਆਈ ਹੈ, ਉਹ ਸਭ ਦੇ ਪੈਸੇ ਕੱਟ ਕੇ ਆਏ ਨੇ।
ਸਰ ਨੇ ਆ ਕੇ ਰੂਲ ਕਰਤਾ, ਗੱਜਨ ਸਰ ਨੇ, ਹਾਫ ਡੇ ਨਹੀਂ ਦਿੱਤਾ ਜਾਊਗਾ। ਸਰ, ਟੀਚਰਸ ਦੀ ਕੋਈ ਫੈਮਿਲੀ ਨਹੀਂ ਹੈਗੀ? ਟੀਚਰਸ ਹਾਫ ਡੇ ਕਿਉਂ ਨਹੀਂ ਲੈ ਸਕਦੀਆਂ?
ਚਲੋ ਨਹੀਂ, ਇਹ ਤਾਂ ਦੇਖੋ, ਇਹ ਤਾਂ ਤੁਹਾਡੀਆਂ ਹੋਰ ਮੰਗਾਂ ਹੋ ਗਈਆਂ ਨਾ।
ਸਰ, ਇੱਕ ਟੀਚਰ ਦੇ ਘਰੇ ਇੱਕ ਟੀਚਰ ਦੇ।
ਅੱਜ ਦਾ ਜਿਹੜਾ ਮਸਲਾ ਹੈ, ਅੱਜ ਬੱਚਿਆਂ ਦੇ ਮਾਪੇ ਵੀ ਇੱਥੇ ਪਹੁੰਚੇ ਨੇ, ਤੁਹਾਡੇ ਹੱਕ ਦੇ ਵਿੱਚ ਕਿਤੇ ਨਾ ਕਿਤੇ ਉਹ ਖੜਦੇ ਨਜ਼ਰ ਆ ਰਹੇ ਨੇ। ਤੁਹਾਨੂੰ ਕਿਸੇ ਨੂੰ ਵੀ ਨਹੀਂ ਦੱਸਿਆ ਗਿਆ ਕਿ ਕੰਮ ਤੋਂ ਤੁਹਾਨੂੰ ਕੱਢ ਦਿੱਤਾ ਗਿਆ?
ਨਹੀਂ ਸਰ, ਕਿਸੇ ਨੂੰ ਵੀ ਨਹੀਂ ਦੱਸਿਆ ਸਰ, ਸਾਨੂੰ ਕਿਸੇ ਨੂੰ ਨਹੀਂ।
ਬੱਚਿਆਂ ਦੇ ਮਾਪੇ ਇਸ ਕਰਕੇ ਪਰੇਸ਼ਾਨ ਹੈ ਕਿਉਂਕਿ ਹੁਣ ਫਾਈਨਲ ਪੇਪਰ ਆਉਣ ਵਾਲੇ ਹੈ, ਬਿਲਕੁਲ ਥੋੜਾ ਜਿਹਾ ਟਾਈਮ ਰਹਿ ਗਿਆ ਬੱਚਿਆਂ ਦੀ ਤਿਆਰੀ ਦਾ। ਬੱਚਿਆਂ ਦਾ ਬੌਂਡ ਟੀਚਰਸ ਨਾਲ ਇੰਨਾ ਵਧੀਆ ਬਣਿਆ ਹੋਇਆ, ਉਹਨਾਂ ਨੂੰ ਸਾਰੀ ਚੀਜ਼ਾਂ ਸਮਝ ਆਉਣੀ। ਅੱਜ ਬੱਚਿਆਂ ਦਾ ਫਿਊਚਰ ਵੀ ਸਟੇਕ ਤੇ ਲਗਾਤਾ ਤੇ ਇਸ ਟਾਈਮ ਤੇ ਟੀਚਰਸ ਦਾ ਫਿਊਚਰ ਵੀ ਖਰਾਬ ਕਰਤਾ, ਕਿਉਂਕਿ ਹੁਣ ਅਸੀਂ ਕਿੱਥੇ ਵੀ ਜਾਵਾਂਗੇ ਜੌਬ ਲੈਣ ਤੇ ਸਾਨੂੰ ਨਹੀਂ ਮਿਲੇਗੀ, ਕਿਉਂਕਿ ਇਹ ਟਾਈਮ ਹੀ ਨਹੀਂ ਹੈ ਵੈਕੈਂਸੀ ਦਾ। ਤੇ ਸਾਡਾ ਫਿਊਚਰ ਵੀ ਖਰਾਬ ਕੀਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕੀਤਾ।
ਉਹ ਦੇਖੋ ਸਰ, ਬੱਚੇ ਰੋ ਰਹੇ ਆ। ਸਰ, ਬੱਚਿਆਂ ਦਾ ਸਾਡੇ ਨਾਲ ਬੌਂਡ ਹੈ, ਤਾਂ ਹੀ ਬੱਚੇ ਰੋ ਰਹੇ ਆ। ਉਹ ਸਵੇਰ ਤੋਂ ਰੋ ਰਹੇ ਆ ਬੱਚੇ ਇੱਥੇ ਛੋਟੇ ਛੋਟੇ। ਅਸੀਂ ਤਾਂ ਨਹੀਂ ਸਿਖਾਇਆ ਛੋਟੇ ਬੱਚਿਆਂ ਨੂੰ।
ਹਾਂ, ਕੋਈ ਗੱਲ ਨਹੀਂ। ਕੀ ਨਾਮ ਹੈ ਬੇਟਾ ਤੁਹਾਡਾ?
जानवी।
ਜਾਨਵੀ, ਕੀ ਗੱਲ ਹੋਈ ਬੇਟਾ?
सर, हमें अभी तक पता नहीं था, हमें भी आज ही पता चला है। हमारे मैम ने हमें बताया था कि हमारे सारे क्लास इंचार्ज और सारे सब्जेक्ट टीचर्स को निकाल दिया है। हमें ये कनिका मैम और दमन मैम शुरुआत से ही पढ़ा रहे हैं
और तुम इसलिए रो रहे हो?
और अचानक से मैम को निकाल दिया और दूसरे मैम हमें लगा दिए।
अच्छा, इसलिए रो रहे हो आप। कोई टीचर नहीं आपका जा रहा, कोई कुछ नहीं हो रहा, ठीक है बेटा। अंदर बातचीत चल रही है और हम भी पूरी कोशिश करेंगे कि आपके टीचर आपको के पास ही रहें, ठीक है। कोई आपने रोना नहीं है, ਠੀਕ ਹੈ। ਤਾਂ ਬੱਚਿਆਂ ਦੇ ਜਿਹੜੇ ਇਮੋਸ਼ਨਸ ਨੇ, ਤੁਸੀਂ ਦੇਖ ਸਕਦੇ ਹੋ ਕਿ ਵਾਕਈ ਐਵੇਂ ਨਹੀਂ, ਰੱਬ ਦਾ ਜਿਹੜਾ ਦਰਜਾ, ਗੁਰੂ ਜਿਹੜਾ ਹੁੰਦਾ ਉਹਨੂੰ ਰੱਬ ਦਾ ਦਰਜਾ ਦਿੱਤਾ ਜਾਂਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮਾਪੇ ਵੀ ਨੇ ਜਿਹੜੇ ਉਹ ਘੱਟ ਸਾਂਭਦੇ ਨੇ, ਜ਼ਿਆਦਾ ਆਪਣੇ ਬੱਚਿਆਂ ਨੂੰ ਇਹਨਾਂ ਵੱਲੋਂ ਜਿਹੜਾ ਉਹਨਾਂ ਨੂੰ ਸਾਂਭਿਆ ਜਾਂਦਾ। ਔਰ ਇਹ ਨੀਂਹ ਨੇ ਸਾਡੇ ਆਉਣ ਵਾਲੇ ਜਿਹੜਾ ਦੇਸ਼ ਆ, ਸਾਡਾ ਭਵਿੱਖ ਕਿਹਾ ਜਾਂਦਾ ਦੇਸ਼ ਦਾ ਇਹਨਾਂ ਬੱਚਿਆਂ ਨੂੰ, ਹਨਾ। ਤੁਹਾਨੂੰ ਸਾਰਿਆਂ ਨੂੰ ਕਿੰਨੇ ਕੁ ਸਾਲ ਹੋ ਗਏ ਜੀ ਇੱਥੇ? ਕਿੰਨਾ ਕਿੰਨਾ ਟਾਈਮ ਹੋ ਗਿਆ ਤੁਹਾਨੂੰ? ਕਿੰਨਾ ਟਾਈਮ ਹੋ ਗਿਆ ਜੀ?
ਸਰ, 18 ਮਾਰਚ ਦੀ ਮੇਰੀ ਜੁਆਇਨਿੰਗ ਸੀਗੀ, 9 ਮੰਥਸ ਤੋਂ ਉੱਪਰ ਹੋ ਚੁੱਕੇ ਆ। ਇੱਕ ਬੱਚੇ ਦੀ ਬੌਂਡਿੰਗ ਬਣਨ ਨਾਲ ਬੱਚੇ ਨਾਲ ਟੀਚਰ ਨਾਲ 3 ਮਹੀਨੇ ਲੱਗਦੇ ਆ। ਸੋਚੋ, 9 9 ਮਤਲਬ ਅਸੀਂ ਇਹਨਾਂ ਨੂੰ ਰਹਿੰਦੇ ਹਾਂ, ਆਪਣੇ ਹੱਥ ਨਾਲ ਰੋਟੀ ਵੀ ਖਵਾਉਂਦੇ ਆ ਸਰ ਇਹਨਾਂ ਨੂੰ। ਇਹ ਬੱਚੇ ਕਈ ਵਾਰ ਘਰੋਂ ਅਬਸੈਂਟ ਆਉਂਦੇ ਨੇ, ਉਹਨਾਂ ਨੂੰ ਅਸੀਂ ਪ੍ਰੋਪਰ ਮੇਨਟੇਨ ਕਰਦੇ ਆ ਸਰ।
ਬੈਲ ਜਾ ਰਹੀ ਹੈ। ਸਰਦਾਰ ਕੁਲਵੰਤ ਸਿੰਘ ਸਿੱਧੂ ਵਿਧਾਇਕ ਨੇ ਜਿਹੜੇ, ਉਹਨਾਂ ਨਾਲ। ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ।
ਸਿੱਧੂ ਸਾਹਿਬ, ਠੀਕ ਠਾਕ ਹੋ ਜੀ?
ਮੈਂ ਠੀਕ ਹਾਂ ਜੀ, ਬਰਨਾਲੇ ਇਲੈਕਸ਼ਨ ਡਿਊਟੀ ਤੇ ਹਾਂ ਜੀ, ਦੱਸੋ ਹੁਕਮ।
ਹੁਕਮ ਨੇ ਸਿੱਧੂ ਸਾਹਿਬ, ਬੇਨਤੀ ਸੀ, ਸਾਨੂੰ ਤੁਹਾਡੇ 2 ਮਿੰਟ ਚਾਹੀਦੇ ਨੇ ਬਸ। ਮੈਂ ਸਮਝ ਸਕਦਾ ਤੁਹਾਡੀਆਂ ਵੀ ਡਿਊਟੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਇਲੈਕਸ਼ਨ ਬਿਲਕੁਲ ਹੈਗਾ। ਸਿੱਧੂ ਸਾਹਿਬ, ਇੱਕ ਨਿੱਜੀ ਸਕੂਲ ਦਾ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਆਇਆ ਹੋਵੇਗਾ Dugri ਦਾ ਜੀ।
ਸਕੂਲ ਦੇ ਇੱਕ ਟੀਚਰ ਸਾਹਿਬਾਨ ਭੈਣ ਜੀ ਦਾ ਫੋਨ ਆਇਆ ਸੀ।
ਜੀ ਜੀ, ਇੱਥੇ
ਮੈਂ ਬਰਨਾਲੇ ਡਿਊਟੀ ਦੇ ਨਾਲ ਨਾਲ ਮੈਂ ਵਚਨਬੱਧ ਹਾਂ ਵੀ ਆਪਣੇ ਹਲਕੇ ਦੀ ਜਿਹੜੀ ਵੀ ਪਹਿਲ ਦੇ ਆਧਾਰ ਤੇ ਕੰਮ ਕਰਾਂ। ਮੈਂ ਇੱਥੋਂ ਫੋਨ ਤੇ ਰਾਬਤਾ ਰੱਖਦਾ, ਸਵੇਰ ਸ਼ਾਮ ਕੰਮ ਵੀ ਕਰਦਾ ਜੀ।
ਬਹੁਤ ਬਹੁਤ ਵਧੀਆ ਸਿੱਧੂ ਸਾਹਿਬ, ਬਹੁਤ ਅੱਛੀ ਗੱਲ ਆ ਕਿ ਤੁਸੀਂ ਕੰਮ ਦੇ ਨਾਲ ਨਾਲ ਆਪਣੇ ਹਲਕੇ ਦੇ ਲੋਕਾਂ ਦਾ ਵੀ ਧਿਆਨ ਰੱਖ ਰਹੇ ਹੋ। ਸਿੱਧੂ ਸਾਹਿਬ, ਇਹਨਾਂ 12 ਅਧਿਆਪਕਾਵਾਂ ਨੂੰ ਇੱਕਦਮ ਕਹਿ ਦੇਣਾ ਕਿ ਤੁਹਾਡੀ ਹੁਣ ਲੋੜ ਨਹੀਂ, ਇਹ ਗੱਲ ਕਿੰਨੀ ਕੁ ਵਾਜਬ ਹੈ ਜੀ?
ਇਹ ਨਾਦਰਸ਼ਾਹੀ ਫਰਮਾਨ ਆ, ਲੋਕਤੰਤਰ ਦੇ ਵਿੱਚ ਇਹਦੀ ਕੋਈ ਜਗ੍ਹਾ ਨਹੀਂ। ਮੈਂ ਉਹ ਭੈਣ ਜੀ ਨੂੰ ਕਿਹਾ ਤੇ ਵਿਸ਼ਵਾਸ ਵੀ ਦਵਾਇਆ ਵੀ ਮੈਂ ਇਸ ਤਰ੍ਹਾਂ ਦਾ ਧੱਕਾ ਜਿਹੜਾ ਵੀ ਕਰੂਗਾ, ਮੈਂ ਉਹਦੇ ਵਿਰੁੱਧ ਤੁਹਾਡੇ ਨਾਲ ਖੜੂੰਗਾ।
ਠੀਕ ਹੈ ਸਿੱਧੂ ਸਾਹਿਬ, ਤਾਂ ਅਸੀਂ ਯਕੀਨ ਕਰ ਸਕਦੇ ਹਾਂ ਕਿ ਇਹਨਾਂ ਨੂੰ ਜਿਹੜਾ ਕੰਮ ਤੋਂ ਨਹੀਂ ਕੱਢਿਆ ਜਾਏਗਾ ਜੀ, ਇਹਨਾਂ ਟੀਚਰਾਂ ਨੂੰ?
ਮੈਂ Management ਨਾਲ ਆ ਕੇ ਗੱਲ ਕਰੂੰ, 100% ਇਹਨਾਂ ਦੇ ਹੱਕਾਂ ਦੀ ਰਾਖੀ ਕਰੂੰਗਾ। ਇਸ ਤਰ੍ਹਾਂ ਕਿਸ ਤਰ੍ਹਾਂ ਕਿਉਂ ਕੱਢ ਦੂਗਾ ਕੋਈ? ਇਹਨਾਂ ਨੂੰ ਮੈਂ ਇਹ ਗੱਲ ਕਹੀ ਆ ਵੀ ਮੈਨੂੰ ਆਪਣਾ ਬਾਇਓਡਾਟਾ ਵਿਦ I card ਤੇ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ, ਮੈਨੂੰ WhatsApp ਕਰਾ ਦਿਓ, ਸੋ that ਮੈਂ ਉਹਦੀ ਤਿਆਰੀ ਕਰਕੇ ਫਿਰ ਮੈਂ DO ਜਿਹੜੇ ਨੇ ਮੈਡਮ, ਉਹਨਾਂ ਨੂੰ ਵੀ ਨਾਲ ਲੈ ਕੇ ਆਉਂਗਾ, ਡਿੰਪਲ ਮਦਾਨ ਜੀ ਨੇ, ਤਾਂ ਕਿ ਆਪਾਂ Management ਨੂੰ ਦੱਸ ਸਕੀਏ ਵੀ ਇਦਾਂ ਦਾ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਠੀਕ ਹੈ ਜੀ, ਠੀਕ ਹੈ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਜੀ।
ਸਾਰੀਆਂ ਮੇਰੀਆਂ ਭੈਣਾਂ ਨੂੰ ਵਿਸ਼ਵਾਸ ਦਿਓ ਵੀ ਮੈਂ ਇਹਨਾਂ ਦੇ ਨਾਲ ਖੜਾ।
ਜੀ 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 ਜੀ।
ਠੀਕ ਹੈ, ਧੰਨਵਾਦ।
ਤਾਂ ਸਰਦਾਰ ਕੁਲਵੰਤ ਸਿੰਘ ਸਿੱਧੂ ਜਿਹੜੇ ਵਿਧਾਇਕ ਨੇ ਹਲਕਾ ਆਤਮ ਨਗਰ ਦੇ, ਜਿਨ੍ਹਾਂ ਨੇ ਕਿਹਾ ਕਿ ਮੈਂ ਆਪਣੀਆਂ ਭੈਣਾਂ ਦੇ ਨਾਲ ਖੜਾ, ਕਿਸੇ ਦੇ ਨਾਲ ਵੀ ਜਿਹੜੀ ਵਧੀਕੀ ਮੈਂ ਨਹੀਂ ਹੋਣ ਦਿਆਂਗਾ। ਤੁਸੀਂ ਆਪ ਹੀ ਸਾਰੀ ਗੱਲਬਾਤ ਸੁਣੀ ਹੈ। ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਦੇਖ ਸਕਦੇ ਹੋ ਤੁਸੀਂ ਆਗੂ ਨੇ, ਉਹ ਵੀ ਪਹੁੰਚੇ ਨੇ ਔਰ ਹੁਣ ਗੱਲਬਾਤ ਜਿਹੜੀ ਕਰ ਰਹੇ ਨੇ ਅਧਿਆਪਕਾਂ ਦੇ ਨਾਲ, ਇਹਨਾਂ ਦੇ ਨਾਲ।
ਪ੍ਰਿੰਸੀਪਲ ਮੈਡਮ ਪਹਿਲਾਂ ਸਕੂਲ ਦੇਖ ਰਹੇ ਸੀ। ਅੱਛਾ, ਕੁਛ ਜਦੋਂ ਮੈਂ ਆਣ ਕੇ ਸਾਰੇ ਕਲਾਸਿਸ ਵਗੈਰਾ ਚੈੱਕ ਕੀਤੀਆਂ ਤੇ ਕੁਝ ਟੀਚਰ ਜਿਹੜੇ ਸੀ ਮੈਨੂੰ ਸਰਪਲਸ ਨਜ਼ਰ ਆਏ ਤੇ ਕੁਝ ਟੀਚਰ ਬਿਲੋ ਐਵਰੇਜ ਸੀਗੇ, ਜਿਹੜੇ ਕਿ ਸਾਡੇ ਸਟੈਂਡਰਡ ਦੇ ਮੁਤਾਬਕ।
Sir, below average in terms of what?
Academics, ਜੋ ਕਿ ਅਕੈਡਮਿਕਸ ਦੇ ਮੁਤਾਬਕ ਥੋੜ੍ਹੇ ਜਿਹੇ ਬਿਲੋ ਐਵਰੇਜ ਸੀਗੇ ਤੇ ਇਸ ਕਰਕੇ ਅਸੀਂ ਉਹਨਾਂ ਨੂੰ, ਉਹ ਸਾਰੇ ਟੀਚਰਾਂ ਨੇ ਰੂਲਸ ਐਂਡ ਰੈਗੂਲੇਸ਼ਨ ਸਾਈਨ ਕੀਤੇ ਹੋਏ ਆ ਸਕੂਲ ਦੇ। ਉਹਦੇ ਵਿੱਚ ਇਹ ਹੈ ਕਿ ਜਿਹੜਾ ਅਸੀਂ ਪਹਿਲਾਂ ਅਪੁਆਇੰਟਮੈਂਟ ਦਿੰਦੇ ਆ, ਉਹ ਅਸੀਂ ਟੈਂਪਰੇਰੀ ਤੇ ਪ੍ਰੋਬੇਸ਼ਨ ਤੇ ਦਿੰਦੇ ਆ।
ਪ੍ਰੋਬੇਸ਼ਨ ਪੀਰੀਅਡ ਕਿੰਨੇ ਟਾਈਮ ਦਾ ਹੁੰਦਾ?
ਇੱਕ ਸਾਲ ਦਾ।
ਇੱਕ ਸਾਲ ਦਾ।
ਇੱਕ ਸਾਲ ਬਾਅਦ ਅਸੀਂ ਪ੍ਰੋਬੇਸ਼ਨ ਨੂੰ ਵਧਾ ਵੀ ਸਕਦੇ ਹਾਂ ਜੇ ਟੀਚਰ ਮਤਲਬ ਅਕੈਡਮਿਕਲੀ ਕੈਪੇਬਲ ਨਾ ਹੋ। ਜਿਹੜੇ ਟੀਚਰ ਮੈਂ ਦੇਖੇ ਆ, ਉਹ ਬਿਲੋ ਐਵਰੇਜ ਸੀਗੇ ਤੇ ਸਾਡੇ ਸਕੂਲ ਦੇ ਅਕੈਡਮਿਕਸ ਦੇ ਮੁਤਾਬਕ ਉਹਨਾਂ ਦਾ ਸਟੈਂਡਰਡ ਪੜ੍ਹਾਉਣ ਦਾ ਠੀਕ ਨਹੀਂ ਸੀ। ਉਹਨਾਂ ਨੂੰ ਅਸੀਂ ਫਿਰ ਵਿਦਆਊਟ ਨੋਟਿਸ ਜ਼ਰੂਰ ਕੱਢਿਆ, ਪਰ ਉਹਨਾਂ ਟੀਚਰਾਂ ਨੂੰ ਅਸੀਂ ਪਹਿਲਾਂ ਦੱਸਿਆ ਹੋਇਆ ਸੀ, ਆਲਰੇਡੀ ਅਗਾਹ ਕੀਤਾ ਸੀਗਾ ਵੀ ਤੁਹਾਡੀ ਜਿਹੜੀ ਟੀਚਿੰਗ ਹੈ ਉਹ ਸਾਡੇ ਸਕੂਲ ਦੇ ਸਟੈਂਡਰਡ ਦੇ ਮੁਤਾਬਕ ਨਹੀਂ ਹੈਗੀ। ਅਸੀਂ ਉਹਨਾਂ ਨੂੰ ਕੱਢਦੇ, ਔਰ ਨਾਲੇ ਨੰਬਰ 1 ਉਹ ਸਰਪਲਸ ਸੀਗੇ, ਨੰਬਰ 2 ਉਹ ਬਿਲੋ ਐਵਰੇਜ ਸੀਗੇ।
ਠੀਕ ਹੈ ਸਰ, ਤੁਹਾਡੀ 5 ਮਿੰਟ ਦੀ ਮੰਨ ਲੈਂਦੇ ਹਾਂ ਕਿ ਟੀਚਰਸ ਬਿਲੋ ਐਵਰੇਜ ਸੀਗੇ। ਜਦੋਂ ਉਹਨਾਂ ਨੇ ਰਿਕਰੂਟ ਕੀਤਾ ਗਿਆ, ਜਿਹਨਾਂ ਵੱਲੋਂ ਇੰਟਰਵਿਊ ਕੀਤਾ ਗਿਆ, ਕਿ ਉਹਨਾਂ ਵੱਲੋਂ ਇਹ ਪੁਆਇੰਟਸ ਕੰਸੀਡਰ ਨਹੀਂ ਕੀਤੇ ਗਏ ਜਾਂ ਉਸ ਵੇਲੇ ਉਹ ਕੈਪੇਬਲ ਸੀਗੇ, ਬਾਅਦ ਵਿੱਚ ਉਹ ਇਨਕੈਪੇਬਲ ਲੱਗਣ ਲੱਗ ਗਏ?
ਨਹੀਂ, ਜਿੰਨਾ ਚਿਰ ਦੇਖੋ ਜੀ ਟੀਚਰਾਂ ਦੀ ਤੁਸੀਂ ਡਿਗਰੀਆਂ ਦੇਖਦੇ ਹੋ, ਕੁਝ ਨਹੀਂ ਪਤਾ ਲੱਗਦਾ। ਜਦ ਤੱਕ ਟੀਚਰ ਕਲਾਸ ਦੇ ਵਿੱਚ ਆਣ ਕੇ ਰਿਜ਼ਲਟਸ ਨਹੀਂ ਪ੍ਰੋਡਿਊਸ ਕਰਦੇ, ਤੁਸੀਂ ਜੱਜ ਨਹੀਂ ਕਰ ਸਕਦੇ।
ਪਰ ਸਰ, 12
ਟੀਚਰਸ ਨੂੰ ਅਪਾਇੰਟ ਕਰਨਾ ਔਰ 12 ਟੀਚਰਸ ਨੂੰ ਕਰ ਦੇਣਾ?
ਨਹੀਂ, 12 ਨਹੀਂ, 8 ਜਾਂ 9 ਹੈ।
ਬਾਹਰ 12 ਬੱਚੇ ਨੇ। ਔਰ ਦੂਸਰੀ ਗੱਲ ਸਰ, ਤੁਹਾਡੇ ਸਟਾਫ ਮੈਂਬਰ ਨੇ ਉਹ ਬੱਚਿਆਂ ਨੂੰ ਧਮਕਾ ਰਹੇ ਨੇ ਕਿ ਤੁਹਾਨੂੰ ਦੇਖ ਲਾਂਗੇ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕਹੀਆਂ ਜਾ ਰਹੀਆਂ।
ਸਟਾਫ ਕਹਿ ਰਿਹਾ ਹੈ?
ਜੀ ਸਰ, ਮੇਰੇ ਕੋਲ ਔਨ ਰਿਕਾਰਡ ਹੈ ਸਾਰਾ ਕੁਝ। ਤੁਹਾਡਾ ਸਟਾਫ ਮੀਡੀਆ ਕਰਮੀਆਂ ਨਾਲ ਬਦਤਮੀਜ਼ੀ ਕਰ ਰਿਹਾ ਹੈ, ਕਿਸ ਤਰ੍ਹਾਂ ਦੇ?
ਨਹੀਂ, ਇਹ ਨਹੀਂ ਹੋ ਸਕਦਾ। ਸਾਡਾ staff
We have all this in record.
ਚਲੋ, ਇਹ ਦੇਖੋ ਜੀ, ਤੁਸੀਂ ਨੋਟਿਸ ਕੀਤਾ ਹੋਊਗਾ, ਮੇਰੇ ਨੋਟਿਸ 'ਚ ਨਹੀਂ ਆਇਆ। ਮੇਰਾ ਸਟਾਫ ਜਿਹੜਾ ਬੜਾ ਅੱਛਾ ਸਟਾਫ ਹੈ।
ਆਪਾਂ ਇੱਕ ਸਬਜੈਕਟ ਤੇ ਗੱਲ ਕਰ ਰਹੇ ਸੀਗੇ ਕੈਪੇਬਿਲਿਟੀ ਦੀ। ਜਦੋਂ ਪ੍ਰਿੰਸੀਪਲ ਨੇ ਇੰਟਰਵਿਊ ਕੀਤਾ ਹੋਏਗਾ, ਠੀਕ ਹੈ, ਤੁਸੀਂ ਬਾਹਰ ਸੀਗੇ, ਜਾਂ ਉਹਨਾਂ ਦੀ ਪ੍ਰੋਫਾਈਲ ਤੁਹਾਡੇ ਕੋਲ ਬਾਈ ਈਮੇਲ ਸ਼ੇਅਰ ਕੀਤੀ ਗਈ ਸੀਗੀ ਟੀਚਰਸ ਦੀ ਜਦੋਂ ਉਹਨਾਂ ਨੂੰ ਰਿਕਰੂਟ ਕੀਤਾ ਗਿਆ?
ਦੇਖੋ, ਟੈਲੀਫੋਨ ਤੇ ਮੇਰੇ ਨਾਲ ਡਿਸਕਸ ਕਰ ਲੈਂਦੇ ਸੀ, ਪਰ ਟੈਲੀਫੋਨ ਤੇ ਕੁਝ ਪਤਾ ਨਹੀਂ ਲੱਗਦਾ।
ਨਹੀਂ, ਤੁਸੀਂ ਪ੍ਰੋਫਾਈਲ ਤਾਂ ਪੜ੍ਹੀ ਹੋਏਗੀ ਉਹਨਾਂ ਦੀ।
ਕਿਹਨਾਂ ਦੀ?
ਟੀਚਰਸ ਦੀ, ਜਿਹੜੇ ਜਿਹੜੇ ਹੁਣ ਤੁਸੀਂ ਇਨਕੈਪੇਬਲ ਕਹਿ ਰਹੇ ਹੋ, ਉਹਨਾਂ ਦੀ ਪ੍ਰੋਫਾਈਲ ਤਾਂ ਪੜ੍ਹੀ ਹੋਏਗੀ।
ਮੈਂ ਆ ਕੇ ਪੜ੍ਹੀ ਹੈ ਨਾ। ਪਹਿਲਾਂ ਨਹੀਂ। ਅਪਾਇੰਟਮੈਂਟ ਵੇਲੇ ਮੈਂ ਇੱਥੇ ਨਹੀਂ ਸੀਗਾ।
ਲੇਕਿਨ ਜਿਹੜੇ ਬੱਚੇ ਆ, ਉਹ ਕਹਿ ਰਹੇ ਪੜ੍ਹਾਉਣ ਤੇ ਟੀਚਰ ਅੱਛੇ ਹੈਗੇ ਉਹਨਾਂ ਨਾਲ।
ਗੱਲ ਇਹ ਬ੍ਰਦਰ, ਬੱਚਿਆਂ ਨੂੰ ਤੇ ਜਿਤਨਾ ਮਰਜ਼ੀ ਵਰਗਲਾ ਲਓ, ਉਹ ਤੇ ਇਨੋਸੈਂਟ ਹੈ, ਉਹਨਾਂ ਨੂੰ ਕੀ ਪਤਾ। ਮੈਂ ਤੇ ਕਲਾਸ ਦੇ ਰਿਜ਼ਲਟ ਦੇਖ ਕੇ ਗੱਲ ਕਰ ਰਿਹਾ।
ਕੋਈ ਰਿਜ਼ਲਟ ਸਰ ਹੈਗੇ ਆ ਜਿਹੜੇ ਕੱਲ ਨੂੰ ਤੁਹਾਨੂੰ ਲੱਗੇਗਾ ਕਿ ਹਾਂ, ਤੁਸੀਂ ਸ਼ੋਅ ਕਰ ਸਕਦੇ ਹੋ ਕਿ ਹਾਂਜੀ, ਆਹ ਰਿਜ਼ਲਟਸ ਆਏ ਆ, ਜਿਸ ਕਾਰਨ ਇਹ ਟੀਚਰਸ ਨੂੰ ਜਿਹੜਾ ਕੱਢਿਆ ਜਾ ਰਿਹਾ ਜੀ?
ਜਦੋਂ ਅਸੀਂ ਉਹਨਾਂ ਦੇ ਵੀਕਲੀ ਟੈਸਟ ਲੈਂਦੇ, ਉਹ ਤੋਂ ਪਤਾ ਲੱਗ ਜਾਂਦਾ ਹੈ।
ਸਰ, ਇਹ ਡਿਸੀਜਨ ਆਪਾਂ ਬਾਅਦ ਚ ਵੀ ਲੈ ਸਕਦੇ ਹਾਂ ਕਿਉਂਕਿ 2 ਮਹੀਨੇ ਬਾਅਦ ਬੱਚੇ ਦੇ ਐਗਜ਼ਾਮ ਹੈ, ਇਸ
ਸੈਸ਼ਨ ਖਤਮ ਹੋਣ ਦੀ ਵੇਟ ਕੀਤੀ ਜਾ ਸਕਦੀ ਸੀ।
ਇਹ ਗੱਲ ਇਹ ਹੈ ਜੀ, ਜਿਹੜੇ ਟੀਚਰ ਇਨਕੈਪੇਬਲ ਹੋਣ ਨਾ ਜੀ, ਉਹ ਰਿਜ਼ਲਟ ਚੰਗਾ ਨਹੀਂ ਦਿੰਦੇ ਉਹ ਬੱਚਿਆਂ ਦੇ।
9 ਮੰਥਸ ਬਾਅਦ ਹੀ ਕਿਉਂ ਸਾਨੂੰ ਅਚਾਨਕ, ਮਤਲਬ ਇਸ ਤਰ੍ਹਾਂ ਤੇ ਹੈ ਨਹੀਂ ਕਿ ਇਹ ਪਹਿਲਾਂ ਜ਼ਮੀਨ 'ਚ ਗੜੀ ਹੋਈ ਸੀ ਕੈਪੇਬਿਲਿਟੀ ਔਰ ਰਾਤੋਂ ਰਾਤ ਜ਼ਮੀਨ ਤੋਂ ਉੱਭਰ ਆਈ। ਇਸ ਤਰ੍ਹਾਂ ਤਾਂ ਨਹੀਂ ਹੈ ਨਾ ਸਰ, ਇਹ
ਇੰਜ ਬ੍ਰਦਰ, ਇੱਥੇ
ਪਹਿਲੇ ਪਹਿਲੇ ਹਫਤੇ ਦੇ ਵਿੱਚ ਹੀ ਪਤਾ ਲੱਗ ਜਾਂਦਾ ਕਿਸੇ ਦੀ ਪਰਫਾਰਮੈਂਸ ਕੀ ਹੈ। ਆਪਾਂ 9 ਮਹੀਨੇ ਉਹਨਾਂ ਨੂੰ ਕੰਮ ਕਰਨ ਦਿੱਤਾ ਔਰ ਉਸ ਤੋਂ ਬਾਅਦ ਅਚਾਨਕ ਆਪਾਂ ਰਾਤੋਂ ਰਾਤ ਉਹਨਾਂ ਨੂੰ ਉਹ ਵੀ ਵਰਬਲ ਡਿਸੀਜਨ, ਕੋਈ ਰਿਟਨ ਇੰਟੀਮੇਸ਼ਨ ਨਹੀਂ ਉਹਨਾਂ ਨੂੰ ਦਿੱਤੀ ਗਈ।
ਗੱਲ ਇਹ ਹੈ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਐਜ਼ ਪਰ ਸਕੂਲ ਰੂਲਸ ਜਿਹੜੇ ਪ੍ਰੋਬੇਸ਼ਨ ਤੇ ਹੋਣ, ਉਹਨਾਂ ਨੂੰ ਅਸੀਂ ਵਿਦਆਊਟ ਨੋਟਿਸ ਕੱਢ ਸਕਦੇ ਹਾਂ ਔਰ ਟੀਚਰਾਂ ਨੇ ਰੂਲਸ ਐਂਡ ਰੈਗੂਲੇਸ਼ਨ ਸਾਈਨ ਕੀਤੇ ਆ।
ਸਰ, ਕਿਤੇ ਨਾ ਕਿਤੇ ਬੱਚਿਆਂ ਨੂੰ ਲੱਗਦਾ ਨਹੀਂ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾ ਰਿਹਾ? 2 ਮਹੀਨੇ ਐਗਜ਼ਾਮ ਇਸ ਤਰੀਕੇ ਟੀਚਰ ਨੂੰ ਕੱਢਣਾ ਹੋਵੇ, ਜਿਹੜੇ ਟੀਚਰ ਆਏ ਨੇ ਉਹਨਾਂ ਨੂੰ ਸਮਝਣਾ ਕਿਤੇ ਨਾ ਕਿਤੇ ਬੱਚਿਆਂ ਨੂੰ ਮਹੀਨਾ, ਹਫ਼ਤਾ, 10 ਦਿਨ ਲੱਗ ਜਾਂਦੇ, ਔਖਾ ਹੋ ਜਾਂਦਾ। ਫਿਰ ਐਗਜ਼ਾਮ ਦੇਣੇ, ਫਾਈਨਲ ਮੰਥ ਦੇ ਐਗਜ਼ਾਮ ਨੇ ਉਹਨਾਂ ਦੇ।
ਅਜੇ ਬਹੁਤ ਟਾਈਮ ਹੈ ਜੀ, 5 ਮਹੀਨੇ ਪਏ ਆ।
ਤੇ ਇਹਨਾਂ ਦੀ ਜਗ੍ਹਾ ਨਵੇਂ ਰਿਕਰੂਟ ਕੀਤੇ ਜਾਣਗੇ ਟੀਚਰ?
ਨਹੀਂ, ਆਲਰੇਡੀ ਸਾਡੇ ਕੋਲ ਟੀਚਰ ਹੈਗੇ ਸੀਗੇ, ਟੀਚਰ ਸਰਪਲਸ ਵਿੱਚ ਸੀਗੇ, ਹੋਰ ਕੋਈ ਗੱਲ ਨਹੀਂ, ਬਿਲੋ ਐਵਰੇਜ ਔਰ ਸਰਪਲਸ।
ਠੀਕ ਹੈ, ਠੀਕ ਹੈ। ਤੁਹਾਡੇ ਬੱਚੇ ਸਕੂਲ ਚ ਪੜ੍ਹਦੇ ਆ?
ਬਿਲਕੁਲ ਪੜ੍ਹਦੇ ਸਰ।
ਕਿਹੜੀ ਕਿਹੜੀ ਕਲਾਸ ਦੇ ਵਿੱਚ?
ਸਰ, ਮੇਰਾ ਬੱਚਾ 8th ਔਰ ਪਲੱਸ 1 ਚ ਹੈ।
ਤੁਹਾਡਾ ਜੀ?
ਮੇਰਾ 4th ਔਰ 8th।
ਤੇ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਇੱਕੋ ਦਮ ਜਿਹੜੇ ਟੀਚਰਸ ਨੂੰ ਕਹਿ ਦਿੱਤਾ ਗਿਆ ਕਿ ਬਿਲੋ ਐਵਰੇਜ ਹੋ ਤੁਸੀਂ, ਤੁਹਾਨੂੰ ਜਿਹੜਾ ਤੁਹਾਡਾ ਰਿਜ਼ਲਟ ਹੈ ਜਿਹੜਾ ਉਹ ਸਹੀ ਨਹੀਂ ਹੈਗਾ? ਬੱਚਿਆਂ ਦੇ ਉਹ ਕਹਿੰਦੇ ਨੇ ਜਿਹੜੇ ਅਸੀਂ ਵੀਕਲੀ ਟੈਸਟ ਲਏ ਹੈਗੇ ਆ, ਉਸ ਦੇ ਵਿੱਚ ਰਿਜ਼ਲਟ ਜਿਹੜਾ ਸਹੀ ਨਹੀਂ ਆਇਆ, ਤਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਸ ਕਰਕੇ ਅਸੀਂ ਇਹ ਡਿਸੀਜਨ ਲਿਆ ਕਿ ਸਾਡੇ ਜਿਹੜਾ ਸਕੂਲ ਦੇ ਸਟੈਂਡਰਡ ਦੇ ਨਹੀਂ ਹੈਗੇ ਅਧਿਆਪਕ ਇਹ।
ਸਰ, ਵੀਕਲੀ ਟੈਸਟ ਤਾਂ ਹੋ ਰਹੇ ਸੀ, 6 ਮਹੀਨੇ ਤੋਂ ਹੋ ਰਹੇ। 6 ਮਹੀਨੇ ਕੀ Management ਸੁੱਤੀ ਪਈ ਸੀਗੀ?
ਤੇ ਉਦੋਂ ਉਹਨਾਂ ਨੂੰ ਕਿਸੇ ਇਹ ਤਾਂ ਮਹੀਨੇ ਜਾਂ ਡੇਢ ਮਹੀਨੇ ਦੇ ਅੰਦਰ ਉਹਨਾਂ ਨੂੰ ਡਿਸੀਜਨ ਲੈ ਲੈਣਾ ਚਾਹੀਦਾ ਸੀ ਕਿ ਕੌਣ ਸਟਾਫ ਅੱਛਾ ਰਿਜ਼ਲਟ ਦੇ ਰਿਹਾ, ਕੌਣ ਨਹੀਂ। ਜਦੋਂ ਬੱਚੇ ਦਾ ਐਂਡ ਔਨ ਤੇ ਆਇਆ, ਪੂਰਾ ਸਿਲੇਬਸ ਕੰਪਲੀਟ ਹੋ ਗਿਆ, ਬੱਚੇ ਦੀ ਇੱਕ ਅਟੈਚਮੈਂਟ ਬਣ ਜਾਂਦੀ ਹੈ, ਉਹਦੇ ਬਾਅਦ Management ਕਹਿੰਦੇ ਕਿ ਸਟਾਫ ਨੂੰ ਪੜ੍ਹਾਉਣਾ ਨਹੀਂ ਆ ਰਿਹਾ।
ਉਹ ਜਿਹੜੇ ਇੱਥੋਂ ਦੇ ਪ੍ਰਿੰਸੀਪਲ ਨੇ ਸਰਦਾਰ ਗੱਜਨ ਸਿੰਘ ਜੀ, ਉਹ ਕਹਿੰਦੇ ਮੈਂ ਆਊਟ ਆਫ ਕੰਟਰੀ ਸੀ, ਤਾਂ ਮੈਂ ਜਦੋਂ ਆ ਕੇ ਸਾਰਾ ਕੁਝ ਚੈੱਕ ਕੀਤਾ ਤਾਂ ਮੈਂ ਤਾਂ ਇਹ ਡਿਸੀਜਨ ਲਿਆ। ਕਹਿੰਦੇ ਪਹਿਲਾਂ ਮੈਂ ਬਾਹਰ ਸੀਗਾ।
नहीं सर, ये तो कोई इशू नहीं है। पहले उन्होंने ये टीचर्स को बिना बताए निकाल दिया। पहले और भी चेंजेस किए हैं बच्चों को, ऐसे बच्चे की स्टडी डिस्टर्ब होती है।
ਉਹ ਕਹਿੰਦੇ ਇੱਕ ਸਾਲ ਦਾ ਅਸੀਂ ਜਿਹੜਾ ਇਹਨਾਂ ਨੂੰ ਦਿੰਦੇ ਆ ਲੈਟਰ, ਆਫਰ ਲੈਟਰ ਦਿੰਦੇ ਆ, ਉਹਦੇ ਵਿੱਚ ਲਿਖਿਆ ਹੁੰਦਾ ਕਿ ਅਸੀਂ ਤੁਹਾਨੂੰ ਸਿਰਫ ਇੱਕ ਸਾਲ ਵਾਸਤੇ ਹਾਇਰ ਕਰਾਂਗੇ। ਅਗਰ ਸਾਡੀਆਂ ਜੋ ਵੀ ਸਾਡੀਆਂ ਰੂਲ ਐਂਡ ਰੈਗੂਲੇਸ਼ਨ ਹੈਗੇ ਆ ਸਾਡੇ ਜਿਹੜੇ ਵੀ, ਅਸੀਂ ਉਹਦੇ ਅਕੋਰਡਿੰਗ ਤੁਹਾਨੂੰ ਕੱਢ ਸਕਦੇ ਹਾਂ ਸਾਲ ਬਾਅਦ।
पर नहीं सर, हमें तो बच्चों की तरफ, टीचर्स की तरफ से कोई कंप्लेंट लगती नहीं है।
ਬੱਚਿਆਂ ਨੇ ਕਦੇ ਕੰਪਲੇਂਟ ਕੀਤੀ ਕੋਈ ਤੁਹਾਨੂੰ?
ਨਹੀਂ ਸਰ।
ਬੱਚਿਆਂ ਨੇ ਆਪਣੇ ਸਟਾਫ ਦੇ, ਆਪਣੇ ਟੀਚਰਸ ਦੇ ਪ੍ਰਤੀ?
ਨਹੀਂ ਸਰ, ਅੱਜ ਕੱਲ੍ਹ ਦੇ ਬੱਚੇ ਵੈਸੇ ਵੀ ਥੋੜਾ ਘੱਟ ਪੜ੍ਹ ਕੇ ਰਾਜੀ ਆ, ਪਰ ਸਟਾਫ ਪੂਰਾ ਹਾਰਡ ਵਰਕ ਕਰ ਰਿਹਾ ਸੀਗਾ, ਐਜੀ ਕੋਈ ਗੱਲ ਨਹੀਂ ਸੀਗੀ। ਪਰ ਗੱਜਨ ਸਰ ਇਹ ਕੀ ਕਹਿ ਰਹੇ ਕਿ ਮੈਂ ਆਊਟ ਆਫ ਕੰਟਰੀ ਸੋ ਤਾਂ ਨੈਕਸਟ ਟਾਈਮ ਵੀ ਜਾ ਸਕਦੇ ਆ, ਤੇ ਨਿਊ ਸੈਸ਼ਨ ਤੋਂ ਅਸੀਂ ਬੱਚੇ ਨੂੰ ਇੱਥੇ ਰੱਖਣਾ ਕਿ ਨਹੀਂ ਰੱਖਣਾ, ਇਹਦੀ ਕੀ ਗਾਰੰਟੀ ਹੈ ਸਾਡੇ ਕੋਲੇ? ਨਿਊ ਸੈਸ਼ਨ ਤੋਂ ਉਹ ਵੀ ਜਾ ਸਕਦੇ ਆ।
ਨਹੀਂ, ਉਹ ਕਹਿੰਦੇ ਜਦੋਂ ਇਹਨਾਂ ਟੀਚਰਸ ਨੂੰ ਰਿਕਰੂਟ ਕੀਤਾ ਗਿਆ ਸੀਗਾ ਉਦੋਂ ਮੈਂ ਬਾਹਰ ਸੀਗਾ, ਹੁਣ ਮੈਂ ਜਦੋਂ ਆ ਕੇ ਬੱਚਿਆਂ ਦੇ ਰਿਜ਼ਲਟ ਦੇਖੇ।
10 ਮਹੀਨੇ ਬਾਅਦ ਆ ਕੇ ਉਹ ਸਕੂਲ ਨੂੰ ਚੈੱਕ ਕਰਦੇ ਆ, 4 ਮਹੀਨੇ ਤੇ ਲਗਾਉਣਗੇ, ਫਿਰ ਆਊਟ ਆਫ ਕੰਟਰੀ ਹੋ ਜਾਣਗੇ। ਅਸੀਂ ਬੱਚੇ ਦਾ ਕੀ ਸੋਚਣਾ ਫਿਰ ਵੀ ਅਸੀਂ ਬੱਚਾ ਰੱਖਣਾ, ਕੰਟੀਨਿਊ ਕਰਾਉਣਾ ਹੈ ਜਾਂ ਫਿਰ ਕੋਈ ਹੋਰ ਅਸੀਂ ਦੇਖਣਾ ਹੈਗਾ?
ਇਸ ਦੇ ਤੁਸੀਂ ਕਹਿੰਦੇ ਹੋ ਕਿ ਇਸ ਦੇ ਨਾਲ ਜਿਹੜਾ ਬੱਚੇ
ਤੁਸੀਂ ਤਾਂ ਸਟਾਫ ਨੂੰ ਕੱਢਤਾ, ਪਰ ਕੀ ਅਸੀਂ ਆਦਾ ਬੱਚਾ ਇਸ ਟਾਈਮ ਕੱਢ ਸਕਦੇ ਹਾਂ?
ਠੀਕ ਹੈ।
ਅਸੀਂ ਤਾਂ ਮਜਬੂਰ ਹੋ ਗਏ ਵੀ ਅਸੀਂ ਤਾਂ ਚਾਹੇ ਬੱਚੇ ਨੂੰ ਸਮਝ ਆ ਰਿਹਾ ਚਾਹੇ ਨਹੀਂ ਆ ਰਿਹਾ, ਚਾਹੇ ਸੈਟੀਸਫਾਈ ਨਹੀਂ ਹੈ, ਸਾਨੂੰ ਐਸੇ ਸਕੂਲ 'ਚ ਹੀ ਰੱਖਣੇ ਪੈ ਰਹੇ। 4 ਮਹੀਨੇ ਅਸੀਂ ਐਸੇ ਸਕੂਲ 'ਚ ਹੀ ਕੱਢਾਂਗੇ।
ਠੀਕ ਹੈ।
ਬਸ।
ਤਾਂ ਜਿਹੜੇ ਵਿਧਾਇਕ ਨੇ ਸਰਦਾਰ ਕੁਲਵੰਤ ਸਿੰਘ ਸਿੱਧੂ, ਉਹਨਾਂ ਦੀ ਟੀਮ ਵੀ ਇੱਥੇ ਪਹੁੰਚੀ ਹੈ, ਉਹਨਾਂ ਨਾਲ ਵੀ ਗੱਲਬਾਤ ਹੋਈ ਸੀ ਸਾਡੀ। ਉਹ ਕਹਿੰਦੇ ਸੀਗੇ ਕਿ ਮੈਂ ਇਹਨਾਂ ਦੇ ਭੈਣਾਂ ਦੇ ਨਾਲ ਜਿਹੜਾ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜਾ, ਹਾਲਾਂਕਿ ਮੇਰੀ ਡਿਊਟੀ ਜਿਹੜੀ ਹੈ ਇਲੈਕਸ਼ਨ ਡਿਊਟੀ ਉਹਨਾਂ ਦੀ ਲੱਗੀ ਹੋਈ ਹੈ। ਤੁਹਾਨੂੰ ਪਤਾ ਹੈ ਕਿ ਜਿਹੜੀਆਂ ਚੋਣਾਂ ਵੀ ਹੈਗੀਆਂ ਨੇ, ਤੇ ਇਸ ਕਰਕੇ ਉਹ ਕਹਿੰਦੇ ਸੀਗੇ ਕਿ ਮੈਂ ਕਿਸੇ ਨਾਲ ਕੋਈ ਵਧੀਕੀ ਨਹੀਂ ਹੋਣ ਦਿਆਂਗਾ। ਤੁਸੀਂ ਇਸ ਦੇ ਉੱਪਰ ਕੀ ਕਹਿਣਾ ਚਾਹੋਗੇ?
ਬਸ ਅਸੀਂ ਇਹੀ ਕਹਿੰਦੇ ਹਾਂ, ਟੀਚਰਸ ਨੂੰ ਟਾਈਮ ਦਿੱਤਾ ਜਾਵੇ ਤੇ ਉਹੀ ਟੀਚਰਸ ਆਉਣ, ਉਹਨਾਂ ਨੂੰ ਬਾਹਰ ਨਾ ਕੱਢਿਆ ਜਾਵੇ ਤੇ ਉਹਨਾਂ ਨੂੰ ਟਾਈਮ ਦਿੱਤਾ ਜਾਵੇ, ਪੂਰੇ ਸੈਸ਼ਨ ਖਤਮ ਤੱਕ ਉਹਨਾਂ ਨੂੰ ਟਾਈਮ ਦਿੱਤਾ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਦੇਖਦੇ ਹਾਂ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਅਧਿਆਪਕਾਂ ਦਾ ਜਿਹੜਾ ਭਵਿੱਖ ਹੈ ਔਰ ਜਿਹੜੇ ਪੜ੍ਹ ਰਹੇ ਬੱਚੇ ਹੈ ਉਹਨਾਂ ਦਾ ਭਵਿੱਖ ਹੈ ਉਹ ਕੀ ਮੋੜ ਲਵੇਗਾ। ਸੋ ਨਵੇਂ ਅਪਡੇਟ ਨਾਲ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਸੰਜੇ ਸੇਤੀਆ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.